ਤੇ ਪਠਾਨਕੋਟ ਦਾ ਜਗਜੀਤ ਸਿੰਘ ਵੀ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਇਆ। ਅਮਰੀਕਾ ਜਾਣ ਦੇ ਦਿੱਤੇ ਸਨ ਪੰਤਾਲੀ ਲੱਖ ਰੁਪਏ। ਪੰਦਰਾਂ ਲੱਖ ਜਾਣ ਵਿਦੇਸ਼ ਤੋਂ ਜਾਣ ਤੋਂ ਬਾਅਦ ਦੀ ਗੱਲ ਹੋਈ ਸੀ ਦੇਣ ਦੀ। ਜੰਗਲੀ ਰਸਤੇ ਰਾਹੀਂ ਭੇਜਿਆ ਗਿਆ ਸੀ ਵਿਦੇਸ਼। ਉਸ ਤੋਂ ਬਾਅਦ ਨਹੀਂ ਹੋਈ ਮਾਪਿਆਂ ਦੇ ਨਾਲ ਗੱਲ ਤੇ ਮਾਪਿਆਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਧੋਖੇਬਾਜ਼ ਟਰੈਵਲ ਏਜੰਟ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਹੈ। ਐਸਐਸਪੀ ਦੇ ਨਿਰਦੇਸ਼ਾਂ ਤੇ ਹੋਈ ਹੈ ਏਜੰਟ ਖਿਲਾਫ ਕਾਰਵਾਈ। ਸੋ ਏਜੰਟ ਨੂੰ ਜੇਲ੍ਹ ਭੇਜਿਆ ਗਿਆ। ਪਠਾਨਕੋਟ ਦੇ ਵਿੱਚ ਇੱਕ ਹੋਰ ਵਿਅਕਤੀ ਦੇ ਨਾਲ ਧੋਖਾਧੜੀ ਹੋਈ ਹੈ। ਧੋਖਾਧੜੀ ਦਾ ਸ਼ਿਕਾਰ ਹੋਇਆ ਵਿਅਕਤੀ, ਜਿਸਨੇ ਕਿ ਪੁਲਿਸ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਅਤੇ ਪੰਦਰਾਂ ਲੱਖ ਜਾਣ ਵਿਦੇਸ਼ ਜਾ ਕੇ ਤੇ ਉਸ ਤੋਂ ਬਾਅਦ ਵਿਦੇਸ਼ ਪਹੁੰਚਣ ਤੋਂ ਬਾਅਦ ਪੰਦਰਾਂ ਲੱਖ ਹੋਰ ਦੇਣ ਦੀ ਜਿਹੜੀ ਕਿ ਗੱਲ ਹੋਈ ਸੀ ਤੇ ਉਸ ਤੋਂ ਬਾਅਦ ਮਾਪਿਆਂ ਨਾਲ ਕੋਈ ਵੀ ਗੱਲ ਨਹੀਂ ਹੋਈ ਇਸ ਨੌਜਵਾਨ ਦੀ ਤੇ ਮਾਪਿਆਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਸੋ ਪਠਾਨਕੋਟ ਦਾ ਜਗਜੀਤ ਸਿੰਘ ਵੀ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਹੋਇਆ। ਧੋਖੇਬਾਜ਼ ਟਰੈਵਲ ਏਜੰਟ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਦੇ ਵੱਲੋਂ ਪੰਦਰਾਂ ਲੱਖ ਵਿਦੇਸ਼ ਜਾਣ ਤੋਂ ਬਾਅਦ ਦੇਣ ਦੀ ਗੱਲ ਹੋਈ ਸੀ। ਜੰਗਲੀ ਰਸਤੇ ਰਾਹੀਂ ਉਸ ਨੂੰ ਵਿਦੇਸ਼ ਭੇਜਿਆ ਗਿਆ ਸੀ ਤੇ ਹੁਣ ਜਿਹੜਾ ਕਿ ਪੀੜਤ ਪਰਿਵਾਰ ਹੈ ਪੁਲਿਸ ਤੋਂ ਜਿਹੜੇ ਕਿ ਇਨਸਾਫ ਦੀ ਮੰਗ ਕਰ ਰਿਹਾ ਹੈ। ਸੋ ਮਾਪਿਆਂ ਦੀ ਆਪਣੇ ਪੁੱਤਰ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋਈ ਹੈ ਤੇ ਮਾਪਿਆਂ ਨੇ ਹੁਣ ਕਾਰਵਾਈ ਦੀ ਮੰਗ ਕੀਤੀ ਹੈ।
ਸਰ, ਮੇਰਾ ਬੇਟਾ ਨਾਂ ਜਗਮੀਤ ਸਿੰਘ ਆ, ਉਮਰ ਅਠਾਈ ਸਾਲ ਆ ਤੇ ਉਹ ਅਮਰੀਕਾ ਇੱਥੇ ਨੌਕਰੀ ਐਮ ਬੀ ਏ ਕੀਤੀ ਸੀ। ਇੱਥੇ ਨੌਕਰੀ ਦੇ ਕੋਈ ਚਾਂਸ ਨਹੀਂ, ਕਾਫੀ ਕੋਸ਼ਿਸ਼ ਕੀਤੀ ਅਸੀਂ। ਉਸ ਤੋਂ ਬਾਅਦ ਅਸੀਂ ਅਮਰੀਕਾ ਭੇਜਣ ਦਾ ਸੋਚਿਆ ਤੇ ਉਹਨੂੰ ਏਜੰਟ ਨਾਲ ਮਿਲੇ, ਉਹਨਾਂ ਨੇ ਸਾਢੇ ਪੰਤਾਲੀ ਲੱਖ ਦੀ ਗੱਲ ਹੋਈ। ਕਹਿੰਦਾ ਮੈਂ ਬਾਈ ਏਅਰ ਤੁਹਾਡਾ ਬੇਟਾ ਯੂ ਐਸ ਏ ਪਹੁੰਚਾ ਦਾਂਗਾ। ਪੰਦਰਾਂ ਲੱਖ ਰੁਪਈਆ ਪਹਿਲਾਂ ਉਹਨੇ ਕਿਹਾ ਕਿ ਜਦੋਂ ਕਲ- ਅਹ ਗੁਆਨਾ ਪਹੁੰਚੇਗਾ ਉਦੋਂ ਦੇਣਾ, ਬਾਕੀ ਪੈਸੇ ਮੈਕਸੀਕੋ ਬਾਰਡਰ ਤੇ ਜਦੋਂ ਪਹੁੰਚ ਜਾਏਗਾ ਉਦੋਂ। ਗਾਨਾ ਬਾਰਡਰ ਤੇ ਪਹੁੰ- ਗਾਨਾ ਲਾਗੇ ਪਹੁੰਚਿਆ, ਸਾਡੇ ਬੇਟੇ ਦੀ ਸਾਡੇ ਨਾਲ ਗੱਲ ਹੋਈ। ਕੋਲੰਬੀਆ ਜਦੋਂ ਪਹੁੰਚਿਆ ਰਾਤੀ ਸਾਢੇ ਅੱਠ ਵਜੇ ਵੀ, ਪਾਪਾ ਮੈਂ ਇੱਥੇ ਪਹੁੰਚ ਗਿਆ ਤੇ ਅੱਗੇ ਪਹੁੰਚ ਕੇ ਬਾਕੀ ਤੁਹਾਨੂੰ ਫੇਰ ਦੱਸਾਂਗਾ। ਉਸ ਦਿਨ ਤੋਂ ਬਾਅਦ ਆ ਦੋ ਤਿੰਨ ਦਿਨ ਹੋਏ, ਫੋਨ ਨਹੀਂ ਆਇਆ ਸੀ। ਏਜੰਟ ਨੂੰ ਪੁੱਛਿਆ, ਇਹਨੇ ਸਾਡੇ ਨੰਬਰ ਬਲੌਕ ਵਿੱਚ ਪਾਤੇ, ਸਾਡੇ ਨਾਲ ਗੱਲ ਨਹੀਂ ਕਰਦਾ। ਫਿਰ ਉਹਦੇ ਮੇਰੇ ਜੇਠ ਆ, ਉਹ ਜਾ ਕੇ ਕਾਹਨੂੰਵਾਨ ਪਤਾ ਕੀਤਾ ਕਿ ਉਹ ਫੋਨ ਕਿਉਂ ਨਹੀਂ ਚੁੱਕਦਾ ਤੇ ਪਤਾ ਲੱਗਾ ਘਰ ਹੈ ਨਹੀਂ ਆ, ਬੂਹੇ ਬੰਦ ਕਰਕੇ ਕਿਤੇ ਚਲਾ ਗਿਆ ਹੋਇਆ ਹੈ। ਉਹਨੂੰ ਇੱਕ ਨੰਬਰ ਵਿੱਚ ਭੇਜਿਆ ਸੀ, ਇਹਨੇ ਪਤਾ ਨਹੀਂ ਗਲਤ ਰਸਤੇ ਪਾ ਕੇ ਕੋਲੰਬੀਆ ਪਲਾਮਾ ਦੇ ਜੰਗਲਾਂ ਵੱਲ ਨੂੰ ਭੇਜਤਾ। ਸਾਨੂੰ ਕੁਝ ਵੀ ਪਤਾ ਨਹੀਂ ਹੈ ਕਿ ਇਹਨੇ ਕਿੱਧਰ ਭੇਜਿਆ, ਕੀ ਕੀਤਾ, ਕੀ ਨਹੀਂ, ਕਿਉਂਕਿ ਬੇਟੇ ਦੀ ਸਾਡੇ ਚੌਦਾਂ ਮਹੀਨੇ ਹੋ ਗਏ, ਸਾਡੇ ਆਪਣੇ ਬੇਟੇ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਬਸ ਇਹਨੂੰ ਬਾਰ-ਬਾਰ ਇਹੀ ਪੁੱਛਦੇ ਰਹੇ ਕਿ ਤੂੰ ਸਾਨੂੰ ਦੱਸ ਦੇ ਕਿ ਕਿੱਥੇ ਆ ਸਾਡਾ ਬੇਟਾ, ਕੀ ਹੋਇਆ, ਜਾਂ ਪੁਲਿਸ ਨੇ ਫੜ ਲਿਆ, ਕੁਛ ਵੀ ਤੇ ਦੱਸ ਦੇ ਵੀ ਹੋਇਆ ਕੀ ਹੈ। ਜਿਹੜੇ ਨਾਲ ਬ- ਬੱਚੇ ਗਏ ਸੀ, ਅਸੀਂ ਉਹਨਾਂ ਦੇ ਘਰ ਜਾ ਕੇ ਵੀ ਉਹਨਾਂ ਨੂੰ, ਉਹਨਾਂ ਦੇ ਮਾਂ ਪਿਓ ਨੂੰ ਕਿਹਾ ਕਿ ਆਪਣੇ ਬੱਚਿਆਂ ਨੂੰ ਪੁੱਛ ਕੇ ਦੱਸੋ ਵੀ ਸਾਡਾ ਬੇਟਾ ਉਹਨਾਂ ਨਾਲ ਹੀ ਸੱਤ ਬੇ- ਮੁੰਡੇ ਹੀ ਇਕੱਠੇ। ਉਹਨਾਂ ਨੇ ਵੀ ਕੁਛ ਨਹੀਂ ਦੱਸਿਆ। ਕਹਿੰਦੇ ਕਿ ਉਹ ਏਜੰਟ ਨੇ ਮਨਾ ਕੀਤਾ ਕਿ ਜੇ ਤੁਸੀਂ ਦੱਸਿਆ ਤੇ ਮੈਂ ਤੁਹਾਡੇ ਐਕਸ਼ਨ ਉੱਧਰ ਕਰਵਾ ਦਾਂਗਾ, ਰਿਪੋਰਟ ਕਰਵਾ ਦਾਂਗਾ ਤੁਹਾਨੂੰ।
ਕੀ ਅਪੀਲ ਕੀ ਕਰੋਗੇ ਤੁਸੀਂ?
ਅਪੀਲ ਇਹੀ ਕਰਾਂਗੇ ਕਿ ਏਜੰਟ ਨੂੰ ਪੁਲਿਸ ਨੂੰ ਚਾਹੀਦਾ ਪੁੱਛ ਗਿੱਛ ਕਰਕੇ ਤੇ ਸਾਨੂੰ ਦੱਸਣ, ਉਹਨੂੰ ਪੁੱਛਣ ਕਿ ਉਹਨਾਂ ਦਾ ਬੇਟਾ ਕਿੱਥੇ ਆ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ। ਮੈਂ ਰਿਟਾਇਰਡ ਕਾਨੂੰਗੋ ਹਾਂ। ਮੈਂ ਆਪਣੇ ਬੇਟੇ ਨੂੰ ਨਵੰਬਰ ਫਸਟ ਵੀਕ ਤੇਈ ਵਿੱਚ, ਸਾਡੀ ਅਕਤੂਬਰ ਵਿੱਚ ਪਹਿਲਾਂ ਏਜੰਟ ਨਾਲ ਗੱਲ ਹੋਈ ਹੈ। ਕਹਿੰਦਾ ਮੈਂ ਤੁਹਾਡਾ ਬੱਚਾ ਭੇਜ ਦਾਂਗਾ ਬਾਹਰ। ਉਹਨੇ ਲੱਗ- ਸਾਡੇ ਘਰ ਦੇ ਬਿਲਕੁਲ ਲਾਗੇ ਹੀ ਘਰ ਆ, ਉੱਥੋਂ ਮੁੰਡਾ ਭੇਜਿਆ ਸੀਗਾ ਬਾਹਰ ਜੀ। ਉਹਦੇ ਕ- ਦੇ ਥਰੂ ਹੀ ਸਾਡੀ ਉਹ ਏਜੰਟ ਨਾਲ ਗੱਲ ਹੋਈ। ਏਜੰਟ ਨੇ ਕਿਹਾ ਕਿ ਮੈਂ ਸਾਢੇ ਪੰਤਾਲੀ ਲੱਖ ਰੁਪਇਆ ਲਾਂਗਾ ਤੇ ਤੁਹਾਡਾ ਬੱਚਾ ਜਿਹੜਾ ਉਹ ਬਾਈ ਏਅਰ ਯੂ ਐਸ ਏ ਭੇਜਾਂਗਾ। ਅਸੀਂ ਉਹਨੂੰ ਆਖਿਆ ਵੀ ਪੈਸੇ ਲੈ ਲਾ, ਪਰ ਅਸੀਂ ਕੋਈ ਡੌਂਕੀ ਵਗੈਰਾ ਨਹੀਂ ਲਾਉਣੀ। ਪਰ ਏਜੰਟ ਨੇ ਕਹਿੰਦਾ ਨਹੀਂ, ਮੈਂ ਤੁਹਾਡਾ ਬਾਈ ਏਅਰ ਹੀ ਬੰਦਾ ਭੇਜਾਂਗਾ। ਏਜੰਟ ਨੇ ਨਵੰਬਰ ਪਹਿਲੇ ਹਫਤੇ ਤੇਈ ਵਿੱਚ ਬੱਚੇ ਨੂੰ ਦਿੱਲੀ ਭੇਜਤਾ। ਦਿੱਲੀ ਤੋਂ ਸਤਾਈ ਨਵੰਬਰ ਨੂੰ ਟਿਕਟਾਂ ਹੋਈਆਂ ਗੁਹਾਨਾ ਦੀਆਂ। ਉਹ ਬਾਈ ਏਅਰ ਗੁਹਾਨਾ ਤੱਕ ਗਿਆ। ਗੁਹਾਨਾ ਤੋਂ ਅੱਗੇ ਬਾਈ ਬੱਸ ਪਤਾ ਨੀ ਕਿੱਦਾਂ ਇਹ ਸਫ਼ਰ ਕਰਾਇਆ ਉਹਨੇ। ਤੇ ਆਏ ਉਹਨੂੰ ਪੁੱਛਿਆ, ਭਾਈ ਤੂੰ ਬਾਈ ਬੱਸ ਸਫ਼ਰ ਕਰਾਉਣ ਡਿਆ, ਬਾਈ ਏਅਰ ਕਿਉਂ ਨਹੀਂ ਆ? ਕਹਿੰਦਾ ਨਹੀਂ, ਅੱਗੇ ਜਾ ਕੇ ਫਲਾਈਟ ਹੋਏਗੀ। ਪਰ ਉਹਨੇ ਗਲਤ ਰਸਤੇ ਕੋਲੰਬੀਆ ਨੂੰ ਪਾਤਾ। ਅਸੀਂ ਏਜੰਟ ਨੂੰ ਮਨਾ, ਸਾਨੂੰ ਲੋਕੇਸ਼ਨ ਆਈ ਹੈ ਉਹਦੀ ਭੇਜੀ ਬੇਟੇ ਨੇ ਕਿ ਮੈਂ ਹਾਲੇ ਇੱਥੇ ਹੈਗਾ। ਤੇ ਅਸੀਂ ਉਹਨੂੰ ਕਿਹਾ ਵੀ ਏਜੰਟ ਨੂੰ ਵੀ ਤੂੰ ਨਹੀਂ ਭੇਜਣਾ ਵੀ ਤੇਰੇ ਰਸਤੇ। ਮੇਰਾ ਭਾਂਜਾ ਉੱਥੇ ਯੂ ਐਸ ਏ ਚ ਆ, ਉਹਨੇ ਵੀ ਕਿਹਾ ਮਾਮਾ ਜੀ ਇਹ ਗਲਤ ਰਸਤੇ ਪਾ ਰਿਹਾ। ਅਸੀਂ ਉਹਨੂੰ ਮਨਾ ਕੀਤਾ ਏਜੰਟ ਨੂੰ ਵੀ ਨਹੀਂ ਭੇਜਣਾ, ਪਰ ਏਜੰਟ ਨੇ ਸਾਡੀ ਇੱਕ ਨਹੀਂ ਸੁਣੀ ਤੇ ਬਾਈ ਕੋਲੰਬੀਆ ਪਨਾਮਾ ਦੇ ਜੰਗਲਾਂ ਨੂੰ ਪਾਤਾ। ਜੋ ਉੱਨੀ ਦਸੰਬਰ ਤੇਈ ਨੂੰ ਸ਼ਾਮੀ ਮੇਰੀ ਗੱਲ ਹੋਈ ਆ ਬੇਟੇ ਨਾਲ, ਤੇ ਬੇਟਾ ਕਹਿੰਦਾ ਭਰਾ ਆਪਾਂ ਅੱਗੇ ਚੱਲੇ ਆ ਤੇ ਪਾਪਾ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਾਂਗਾ। ਉਹਦੇ ਬਾਅਦ ਅੱਜ ਤੱਕ ਸਾਡੀ ਕੋਈ ਗੱਲ ਨਹੀਂ ਹੋਈ। ਏਜੰਟ ਨੇ ਸਾਡਾ ਮੁੜ ਕੇ ਫੋਨ ਚੁੱਕਣਾ ਬੰਦ ਕਰਤਾ, ਕੋਈ ਨਹੀਂ ਦੱਸਿਆ। ਸਾਨੂੰ ਪਤਾ ਲੱਗਾ ਵੀ ਉਹਨੇ ਪਾਸਪੋਰਟ ਜਿਹੜਾ ਵਾ ਉਹ ਨਵਾਂ ਬਣਾਇਆ ਹੈਗਾ। ਅਸੀਂ ਉਹਦੀ ਅਹ, ਦਸੰਬਰ ਦੇ ਵਿੱਚ ਹੀ ਅਠਾਈ ਦਸੰਬਰ ਨੂੰ ਉਹਨੇ ਐਪਲੀਕੇਸ਼ਨ ਦਿੱਤੀ ਆ ਪਾਸਪੋਰਟ ਦੀ। ਉਹ ਬਣਾਇਆ ਵਾ ਗਾਜ਼ੀਆਬਾਦ ਦਿੱਲੀ ਤੋਂ। ਦਿਨਾਂ ਚੌਂ ਦਿਨਾਂ 'ਚ ਹੀ ਉਹਦਾ ਪਾਸਪੋਰਟ ਬਣ ਗਿਆ ਜੀ। ਸਾਨੂੰ ਸ਼ੱਕ ਪੈ ਗਿਆ ਵੀ ਇਹ ਬਾਹਰ ਚੱਲੇਗਾ। ਅਸੀਂ ਉਹਦੀ ਨਾ ਮਾਨਯੋਗ ਐਸਐਸਪੀ ਸਾਹਿਬ ਢਿੱਲੋਂ ਸਾਹਿਬ ਨੂੰ ਮਿਲੇ ਵੀ ਆਹ ਗੱਲ ਆ। ਉਹਨਾਂ ਨੇ ਸਾਡੀ ਸੁਣਵਾਈ ਕੀਤੀ। ਸੁਣਵਾਈ ਕਰਕੇ ਨਾਲ ਹੀ ਪਰਚੇ ਦੇ ਆਰਡਰ ਦੇ ਦਿੱਤੇ ਐਸਐਚਓ ਨੂੰ। ਹੋਰ ਟੈਕਨੀਕਲ ਜਿਹੜਾ ਸਟਾਫ ਵੀ ਉਹਨਾਂ ਦਾ, ਉਹਨਾਂ ਨੂੰ ਸੱਦ ਲਿਆ, ਸਾਰਿਆਂ ਨੂੰ ਸੱਦ ਲਿਆ ਉੱਥੇ ਆਪਣੇ ਦਫ਼ਤਰ ਵਿੱਚ, ਤੇ ਐਫ ਆਈ ਆਰ ਲਾਜ ਹੋ ਗਈ। ਪਰ ਉਹ ਤੋਂ ਬਾਅਦ ਪੁਲਿਸ ਨੇ ਥੱਲੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ। ਸਿਰਫ ਐਫ ਆਈ ਆਰ ਮਾਨਯੋਗ ਐਸਐਸਪੀ ਸਾਹਿਬ ਨੇ ਦਰਜ ਕਰਵਾਤੀ। ਮੈਂ ਉਹਨਾਂ ਨੂੰ ਮਿਲਿਆ ਵੀ ਆ, ਮਾਨਯੋਗ ਐਸਐਸਪੀ ਸਾਹਿਬ ਨੂੰ ਦੋ ਤਿੰਨ ਵਾਰ ਮਿਲਿਆ ਜੀ। ਪਰ ਉਹਨਾਂ ਉੱਥੇ ਐਸਐਚਓ ਨੂੰ ਵੀ ਸੱਦਿਆ, ਦੋ ਤਿੰਨ ਵਾਰ ਸੱਦਿਆ ਆਪਣੇ ਕੋਲ ਵੀ ਇਹ ਬੜਾ ਜ਼ਰੂਰੀ ਕੇਸ ਆ, ਇਹਦੀ ਪੈਰਵਾਈ ਕਰੋ। ਪਰ ਅਜੇ ਤੱਕ।